ਤੁਹਾਡੀ ਹੈਲਪ ਦੀ ਲੋੜ ਪੈਣੀ ਹੀ ਪੈਣੀ ਆ, ਕਿਉਂਕਿ ਤੁਸੀਂ ਸਾਡੇ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਸਾਡੀਆਂ ਅੱਖਾਂ ਤੇ ਕੰਨ ਤੁਸੀਂ ਹੁੰਦੇ ਹੋ। ਤੁਹਾਡੇ ਤੋਂ ਹੀ ਇਨਫੋਰਮੇਸ਼ਨ ਲੈ ਕੇ ਅਸੀਂ ਤੇ ਅਗਾਂਹ ਫਰਦਰ ਤੁਰਦੇ ਹਾਂ। ਫਿਰ ਅਸੀਂ ਮਾੜੇ ਬੰਦਿਆਂ ਦੇ ਖਿਲਾਫ ਕਾਰਵਾਈ ਵੀ ਕਰਦੇ ਹਾਂ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਦੇ ਹਾਂ। ਇੱਕ ਐਗਜ਼ਾਮਪਲ ਤੁਹਾਨੂੰ ਮੈਂ ਦਿੰਦਾ ਆ। ਪੁਰਾਣੇ ਸਮੇਂ ਦੇ ਉੱਤੇ ਜਦੋਂ ਜਨਮ ਮੌਤ ਦਾ ਰਜਿਸਟਰ ਜਿਹੜਾ ਥਾਣਿਆਂ 'ਚ ਹੁੰਦਾ ਸੀ, ਉਹ ਥਾਣਿਆਂ ਦੇ ਵਿੱਚ ਪਿੰਡ ਦੀ ਐਂਟਰੀ, ਜੇ ਕੋਈ ਬੱਚੇ ਨੇ ਜਨਮ ਲਿਆ ਜਾਂ ਕਿਸੇ ਬੰਦੇ ਦੀ ਡੈਥ ਹੋਈ ਆ, ਉਹਦੀ ਐਂਟਰੀ ਥਾਣਿਆਂ ਦੇ ਵਿੱਚ ਹੁੰਦੀ ਹੁੰਦੀ ਸੀ। ਔਰ ਪਿੰਡ 'ਚ ਇੱਕ ਚੌਕੀਦਾਰ ਹੁੰਦਾ, ਉਹ ਸਰਕਾਰੀ ਮੁਲਾਜ਼ਮ ਹੁੰਦਾ। ਉਹ ਮਹੀਨੇ ਬਾਅਦ ਰਜਿਸਟਰ ਲੈ ਕੇ ਤੇ ਥਾਣਿਆਂ 'ਚ ਜਾਂਦਾ ਹੁੰਦਾ ਸੀ। ਉਹਨੇ ਪਿੰਡ ਦੀ ਜਨਮ ਤੇ ਮੌਤ ਦੀ ਐਂਟਰੀ ਉਸ ਆਪਣੇ ਪਿੰਡ ਦੇ ਜਿਹੜਾ ਥਾਣੇ 'ਚ ਰਜਿਸਟਰ ਲੱਗਾ, ਉਹ 'ਚ ਕਰਾਉਣੀ ਹੁੰਦੀ ਸੀ। ਔਰ ਜਦੋਂ ਪਿੰਡ ਆਉਂਦਾ ਹੁੰਦਾ ਸੀ, ਉਹ ਇੱਕ ਕਿਸਮ ਦਾ ਸਰਕਾਰੀ ਮੁਲਾਜ਼ਮ ਸੀ ਔਰ ਪੁਲਿਸ ਨੂੰ ਉਹ ਥਾਣੇ ਦੀ, ਪਿੰਡ ਦੀ ਇਨਫੋਰਮੇਸ਼ਨ ਦੇ ਕੇ ਜਾਂਦਾ ਹੁੰਦਾ ਸੀ ਵੀ ਸਾਡੇ ਪਿੰਡ ਦੇ ਵਿੱਚ ਆਹ ਮੋਹਤਬਰ ਬੰਦਾ ਚੰਗਾ ਆ ਜੀ, ਆਹ ਬੰਦਾ ਮਾੜਾ ਆ ਜੀ। ਔਰ ਉਹ ਉਸ ਬੇਸ ਦੇ ਉੱਤੇ ਹੀ ਪੁਲਿਸ ਜਿਹੜੀ ਅਗਾਂਹ ਫਰਦਰ ਪਿੰਡ ਦੇ ਵਿੱਚ ਕੰਮ ਕਰਦੀ ਹੁੰਦੀ ਸੀ। ਇਹ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਆ ਇਸ ਕਰਕੇ ਵੀ ਤੁਸੀਂ ਸਾਨੂੰ ਦੱਸਣਾ, ਤੁਸੀਂ, ਕਿਉਂਕਿ ਸਾਡੇ ਥਾਣੇ ਦੀਨਾਨਗਰ ਦੇ ਵਿੱਚ 40 ਜਾਂ 50 ਮੁਲਾਜ਼ਮ ਹੋਣਗੇ, ਪਿੰਡ 100 ਦੇ ਕਰੀਬ ਹੋਏਗਾ। ਔਰ ਹਰੇਕ ਪਿੰਡ ਦੇ ਵਿੱਚ ਚੱਕਰ ਮਾਰਨਾ, ਹਰੇਕ ਪਿੰਡ ਦੇ ਵਿੱਚ ਮਤਲਬ ਆਪਾਂ ਵਾਚ ਰੱਖਣੀ ਪੋਸੀਬਲ ਨਹੀਂ ਹੁੰਦੀ। ਉਹ ਇਸੇ ਕਰਕੇ ਹੀ ਆਪਾਂ ਤੁਹਾਡੇ ਤੋਂ ਮਦਦ ਲੈਂਦੇ ਹਾਂ ਔਰ ਪਬਲਿਕ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ, ਫਿਰ ਅਸੀਂ ਉਹਦੇ ਤੇ ਐਕਟ ਕਰਕੇ ਔਰ ਕਾਰਵਾਈ ਕਰਦੇ ਹਾਂ। ਉਹਦੀ ਇੱਕ ਹੋਰ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ। ਪੁਰਾਣੇ ਸਮੇਂ ਦੇ ਵਿੱਚ ਜਦੋਂ ਟੈਰਰਿਜ਼ਮ ਰਿਹਾ, ਟੈਰਰਿਜ਼ਮ ਵੀ ਜਿਹੜਾ ਵਾ ਉਹ ਵੀ ਪਬਲਿਕ ਦੀ ਹੈਲਪ ਦੇ ਨਾਲ ਹੀ ਖਤਮ ਹੋਇਆ ਸੀ। ਜੇ ਆਪਾਂ ਹੁਣ ਸੁੱਖ ਨਾਲ ਸਾਰੇ ਬੰਦੇ ਸੌਂਦੇ ਆ, ਨਹੀਂ ਤਾਂ ਪਹਿਲਾਂ 6 ਵਜੇ ਬਾਜ਼ਾਰ ਬੰਦ ਹੋ ਜਾਂਦੇ ਹੁੰਦੇ ਸੀ। ਉਹ ਵੀ ਪਬਲਿਕ ਨੇ ਹੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਸੀ ਔਰ ਪੁਲਿਸ ਨੇ ਫਿਰ ਮਾੜੇ ਬੰਦਿਆਂ ਨੂੰ, ਕਿਉਂਕਿ ਜਦੋਂ ਟੈਰਰਿਜ਼ਮ ਚੱਲਿਆ, ਪਹਿਲਾਂ ਮੁਹਿੰਮ ਹੋਰ ਸੀ, ਉਹਦੇ ਵਿੱਚ ਮਾੜੇ ਅਨਸਰ ਜੁੜਨੇ ਸ਼ੁਰੂ ਹੋ ਗਏ, ਲੁੱਟਾਂ ਖੋਹਾਂ ਵਾਲੇ, ਫਿਰ ਲੋਕਾਂ ਦੇ ਘਰਾਂ 'ਚ ਜਾ ਕੇ ਗਲਤ ਕੰਮ ਵੀ ਉਹ ਕਰਦੇ ਰਹੇ। ਉਸ ਤੋਂ ਬਾਅਦ ਫਿਰ ਜਦੋਂ ਐਂਡ ਹੋ ਗਿਆ, ਫਿਰ ਪਬਲਿਕ ਨੇ ਸਾਥ ਦਿੱਤਾ ਔਰ ਫਿਰ ਉਹ ਆਪਾਂ ਟੈਰਰਿਜ਼ਮ ਨੂੰ ਖਤਮ ਕਰ ਸਕੇ। ਇਸੇ ਤਰ੍ਹਾਂ ਹੀ ਨਸ਼ਾ ਆ, ਇਹ ਨਸ਼ੇ ਨੂੰ ਵੀ ਅਸੀਂ ਤੁਹਾਡੀ ਹੈਲਪ ਦੇ ਨਾਲ, ਸੈਮੀਨਾਰ ਸਾਡਾ ਕਰਨ ਦਾ ਮਤਲਬ ਇਹੀ ਆ ਵੀ ਤੁਸੀਂ ਸਾਡੀ ਮਦਦ ਕਰੋ, ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਪੱਤੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜੇ ਕੋਈ ਮਾੜਾ ਅਨਸਰ ਕੋਈ ਤੁਰਿਆ ਫਿਰਦਾ ਆ ਤੇ ਉਹਨੂੰ ਅਸੀਂ ਫੜੀਏ, ਉਹਦੇ ਖਿਲਾਫ ਕਾਰਵਾਈ ਕਰੀਏ ਔਰ ਤੁਹਾਡੇ ਪਿੰਡ ਨੂੰ ਅਸੀਂ ਨਸ਼ਾ ਮੁਕਤ ਕਰੀਏ। ਜੇ ਕੋਈ ਬੱਚਾ ਇਸ ਅਲਾਮਤ 'ਚ ਲੱਗ ਗਿਆ ਆ, ਕਿਸੇ ਨੂੰ ਪਤਾ ਆ, ਜੇ ਉਹ ਛੱਡਣਾ ਚਾਹੁੰਦਾ ਆ ਤਾਂ ਵੀ ਸਾਡੇ ਕੋਲ ਆ ਸਕਦੇ ਹੋ, ਅਸੀਂ ਉਹਦਾ ਫ੍ਰੀ ਆਫ ਕਾਸਟ ਇਲਾਜ ਕਰਵਾਵਾਂਗੇ। ਪੰਜਾਬ ਸਰਕਾਰ ਦੀਆਂ ਨਵੀਆਂ ਇੰਸਟਰਕਸ਼ਨਾਂ ਆਈਆਂ ਨੇ, ਜਿਹਦੇ ਵਿੱਚ ਬੱਚੇ ਦਾ ਕੋਈ ਵੀ ਕਿਸੇ ਕਿਸਮ ਦੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਏਗੀ, ਉਹਨੂੰ ਫ੍ਰੀ ਆਫ ਕਾਸਟ ਉਹਦਾ ਇਲਾਜ ਕਰਾ ਕੇ ਉਹਨੂੰ ਠੀਕ ਕਰਾਇਆ ਜਾਏਗਾ। ਤੇ ਬਾਕੀ ਤੁਹਾਡੇ ਵੱਲੋਂ ਕੋਈ ਸੁਝਾਅ ਸਾਨੂੰ ਤੁਸੀਂ ਦੇਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ ਵੀ ਨਸ਼ਾ ਕਿੱਦਾਂ ਖਤਮ ਕੀਤਾ ਜਾ ਸਕਦਾ, ਜਾਂ ਤੁਸੀਂ ਕੋਈ ਇਨਫੋਰਮੇਸ਼ਨ ਸਾਨੂੰ ਦੇਣੀ ਚਾਹੁੰਦੇ ਹੋ, ਜਾਂ ਇਹ ਦੱਸਣਾ ਚਾਹੁੰਦੇ ਹੋ ਵੀ ਸਾਡੇ ਮੁਲਾਜ਼ਮਾਂ ਦੇ ਵਿੱਚ ਕਿੱਥੇ ਕਮੀ ਆ, ਅਸੀਂ ਕਿੱਥੇ ਸੁਧਾਰ ਕਰ ਸਕਦੇ ਹਾਂ, ਅਸੀਂ ਇੰਟਰੈਕਸ਼ਨ ਕਰਨ ਵਾਸਤੇ ਇੱਥੇ ਬੈਠੇ ਹਾਂ, ਤੁਸੀਂ ਸਾਨੂੰ ਦੱਸ ਸਕਦੇ ਹੋ। ਮੈਂ ਤੁਹਾਨੂੰ ਆਪਣਾ ਨੰਬਰ ਵੀ ਸ਼ੇਅਰ ਕਰਦਾ ਹਾਂ। ਜੇ ਤੁਹਾਨੂੰ ਐਂ ਲੱਗਦਾ ਆ ਵੀ ਤੁਸੀਂ ਸਿੱਧੇ ਤੌਰ ਤੇ ਨਹੀਂ ਦੱਸਣਾ ਚਾਹੁੰਦੇ, ਪ੍ਰਾਈਵੇਟਲੀ ਦੱਸਣਾ ਚਾਹੁੰਦੇ ਹੋ, ਤਾਂ ਵੀ ਮੇਰੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਔਰ ਇਹ ਆਪਾਂ ਤੁਹਾਨੂੰ ਇੰਸ਼ੋਰੈਂਸ ਦਵਾਉਂਦੇ ਹਾਂ ਵੀ ਜਿਹੜਾ ਬੰਦਾ ਵੀ ਸਾਡੀ ਮਦਦ ਕਰੇਗਾ, ਉਹਦੀ ਰਾਖੀ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੋਏਗੀ। ਅਸੀਂ ਉਹਦੇ ਤੇ ਕੋਈ ਕਿਸੇ ਕਿਸਮ ਦਾ ਵੀ ਆਂਚ ਨਹੀਂ ਉਹਨੂੰ ਆਉਣ ਦੇਵਾਂਗੇ, ਇਹ ਸਾਡੀ ਗਰੰਟੀ ਹੈ। ਮੇਰਾ ਨੰਬਰ 9878037374 ਹੈ ਜੀ। ਇਹ ਕਿਸੇ ਨੇ ਵੀ ਨੋਟ ਕਰਨਾ ਕਰ ਲਿਓ, ਬਾਅਦ ਚ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ। SHO ਸਾਹਿਬ ਦਾ ਸ਼ਾਇਦ ਤੁਹਾਡੇ ਕੋਲ ਹੋਏਗਾ, ਨਹੀਂ ਤੇ ਦੱਸ ਦਿੰਦੇ ਆ। ਤੇ ਬਾਕੀ ਤੁਹਾਡੇ ਵੱਲੋਂ ਕੋਈ ਸਾਨੂੰ ਸੁਝਾਅ, ਕੋਈ ਗੱਲਬਾਤ ਕਰਨੀ ਚਾਹੁੰਦਾ ਆ, ਮਾਈਕ ਤੇ ਆ ਕੇ ਕਰਨੀ ਚਾਹੁੰਦਾ, ਸਾਹਮਣੇ ਕਰਨੀ ਚਾਹੁੰਦਾ, ਤੇ ਅਸੀਂ ਬੈਠੇ ਹੋਏ ਹਾਂ ਜੀ। Thank you very much ਸਾਨੂੰ ਸੁਣਨ ਲਈ ਔਰ ਅੱਜ ਇਸ ਓਕੇਜ਼ਨ ਤੇ ਇਕੱਠੇ ਹੋਣ ਲਈ ਜੀ। Thank you.